ਅੱਜ ਇੱਥੇ ਨਮਕੀਨ ਜਾਂ ਚਟਪਟਾ ਨਹੀਂ, ਬਲਕਿ ਆਪਾਂ ਬਣਾਵਾਂਗੇ ਗੁੜ ਵਾਲਾ ਮਿੱਠਾ ਪੋਹਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, Punjabi Veg Masala ਵਿੱਚ ਤੁਹਾਡਾ ਸਵਾਗਤ ਹੈ। ਤੇ ਆਓ ਹੁਣ ਮਿਲ ਕੇ ਬਣਾਉਂਦੇ ਆ ਮਿੱਠਾ ਮਿੱਠਾ ਬਹੁਤ ਹੀ ਟੇਸਟੀ ਪੋਹਾ, ਜਿਹਨੂੰ ਬਣਾਉਣ ਵਾਸਤੇ ਆਪਾਂ ਇੱਥੇ ਲਵਾਂਗੇ ਦੋ ਕੱਪ ਨਾਰਮਲ ਵਾਲਾ ਪੋਹਾ। ਇਹ ਉਹੀ ਪੋਹਾ ਹੈ ਜਿਹਦੇ ਆਪਾਂ ਰੂਟੀਨ ਵਿੱਚ ਯੂਜ਼ ਕਰਨੇ ਆ ਨਾ, ਜਿਹਨੂੰ ਨਮਕੀਨ ਪੋਹਾ ਬਣਾਉਣ ਵਾਸਤੇ। ਬਸ ਇਹ ਧਿਆਨ ਰੱਖਣਾ ਹੈ ਕਿ ਪੋਹਾ ਜਿਹੜਾ ਹੈ ਬਹੁਤਾ ਮੋਟਾ ਵਾਲਾ ਨਹੀਂ ਲੈਣਾ। ਹੁਣ ਸਭ ਤੋਂ ਪਹਿਲਾਂ ਨਾ ਆਪਾਂ ਇਹ ਪੋਹੇ ਨੂੰ ਛਾਣ ਲਵਾਂਗੇ। ਛਾਣਨ ਨਾਲ ਨਾ ਇਹਦੇ ਵਿੱਚ ਜੋ ਵੀ ਇੰਪਿਉਰਿਟੀਜ਼ ਹੋਣਗੀਆਂ ਨਾ, ਉਹ ਛਾਣਨ ਨਾਲ ਵੱਖਰੀਆਂ ਹੋ ਜਾਣਗੀਆਂ। ਛੋਟਾ ਮੋਟਾ ਪੋਹਾ ਹੁੰਦਾ ਇਹਦੇ ਵਿੱਚ ਜਾਂ ਕੋਈ ਵੀ ਚੀਜ਼ ਹੋਵੇਗੀ ਉਹ ਨਿਕਲ ਜਾਏਗੀ। ਤੇ ਹੁਣ ਆਪਾਂ ਇਹ ਪੋਹੇ ਨੂੰ ਧੋਵਾਂਗੇ। ਤੇ ਧੋਣਾ ਕਿੱਦਾਂ ਹੈ, ਬਸ ਧਿਆਨ ਨਾਲ ਦੇਖਿਓ। ਬਸ ਪਾਣੀ ਪਾਈ ਜਾਣਾ ਹੈ ਤੇ ਹੱਥ ਨਾਲ ਨਾ ਇਸ ਤਰ੍ਹਾਂ ਪੋਲੇ ਪੋਲੇ ਹੱਥਾਂ ਨਾਲ ਇਸ ਤਰ੍ਹਾਂ ਬਸ ਪਲਟੀ ਜਾਣਾ ਇਹਨੂੰ। ਜਿਵੇਂ ਆਪਾਂ ਨਮਕੀਨ ਪੋਹਾ ਬਣਾਉਣ ਲੱਗੇ ਤੇ ਥੋੜਾ ਜ਼ਿਆਦਾ ਪਾਣੀ ਪਾ ਕੇ ਧੋਨੇ ਆ ਨਾ, ਇਸ ਤਰ੍ਹਾਂ ਨਹੀਂ ਧੋਣਾ। ਬਸ ਇਹ ਬਿਲਕੁਲ ਪੋਲੇ ਜਿਹੇ ਹੱਥਾਂ ਨਾਲ ਜਾਂ ਇਸ ਤਰ੍ਹਾਂ ਹੱਥ ਨਾਲ ਪਾਣੀ ਪਾਈ ਜਾਣਾ, ਜਿਹਦੇ ਨਾਲ ਕਿ ਇਹਦੇ ਉੱਤੇ ਜਿਹੜੀ ਵੀ ਡਸਟ ਵਗੈਰਾ ਹੁੰਦੀ ਉਹ ਸਾਫ਼ ਹੋ ਜਾਵੇ ਤੇ ਜਿਹੜਾ ਪੋਹਾ ਹੈ ਥੋੜਾ ਜਿਹਾ ਨਰਮ ਹੋ ਜਾਵੇ। ਇਹਨੂੰ ਆਪਾਂ ਭਿਉਂ ਕੇ ਵੀ ਨਹੀਂ ਰੱਖਣਾ ਤੇ ਬਹੁਤ ਜ਼ਿਆਦਾ ਪਾਣੀ ਨਾਲ ਧੋਣਾ ਵੀ ਨਹੀਂ ਹੈ। ਬਸ ਇਹ ਦੇਖ ਲਓ ਕਿ ਥੱਲੇ ਤੱਕ ਚੰਗੀ ਤਰ੍ਹਾਂ ਸਾਫ਼ ਹੋ ਗਿਆ, ਗਿੱਲਾ ਹੋ ਗਿਆ, ਉਹਨਾਂ ਕਿਸ ਤਰ੍ਹਾਂ ਇਹਨੂੰ ਧੋਣਾ ਹੈ ਬਸ। ਤੇ ਹੁਣ ਆਪਾਂ ਨਾ ਇਹ ਛਾਨਣੀ ਨੂੰ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਨਾ ਇਹਨੂੰ ਛੰਡ ਲੈਣਾ ਹੈ ਪੋਹਿਆਂ ਨੂੰ। ਤੇ ਇਹ ਪੋਹਿਆਂ ਨੂੰ ਨਾ ਆਪਾਂ ਸੌਫਟ ਜਿਹੜਾ ਮੈਂ ਤੁਹਾਨੂੰ ਕਿਹਾ ਕਰਨਾ ਹੈ, ਉਹ ਇਸ ਤਰ੍ਹਾਂ ਸੌਫਟ ਕਰਨਾ ਹੈ ਕਿ ਗਿੱਲੇ ਹੋ ਜਾਣ। ਉਹਨਾਂ ਜ਼ਿਆਦਾ ਸੌਫਟ ਨਹੀਂ ਕਰਨਾ ਕਿ ਇਹ ਬਹੁਤ ਜ਼ਿਆਦਾ ਮੁਲਾਇਮ ਹੋ ਜਾਣ। ਤੇ ਬਸ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਨਾ ਹੁਣ ਆਪਾਂ ਇਹਨੂੰ ਹੱਥ ਨਾਲ ਖਿਲਾਰ ਦੇਣਾ ਹੈ ਤਾਂ ਕਿ ਇਹ ਜਿਹੜੇ ਗਿੱਲੇ ਨੇ ਇਹ ਸੁੱਕ ਜਾਣ। ਸੁੱਕ ਮਤਲਬ ਇਹਨਾਂ 'ਚ ਜਿਹੜਾ ਵੀ ਐਕਸਟਰਾ ਜਿਹਾ ਪਾਣੀ ਜਾਂ ਥੋੜੇ ਗਿੱਲੇ ਜਿਹੇ ਨੇ ਨਾ, ਉਹ ਥੋੜੇ ਡਰਾਈ ਜਿਹੇ ਹੋ ਜਾਣਗੇ। ਬਿਲਕੁਲ ਡਰਾਈ ਨਹੀਂ, ਹਲਕੇ ਜਿਹੇ ਸੁੱਕੇ ਸੁੱਕੇ ਵਰਗੇ ਹੋ ਜਾਣਗੇ। ਤੇ ਬਸ ਇਹਨੂੰ ਹੁਣ ਆਪਾਂ ਇਸ ਤਰ੍ਹਾਂ ਰੱਖ ਦੇਵਾਂਗੇ ਥੋੜੀ ਦੇਰ ਤੇ ਅਗਲੀ ਪ੍ਰੋਸੈਸ ਕਰਦੇ ਹਾਂ। ਉਨੀ ਦੇਰ 'ਚ ਇਹ ਠੀਕ ਹੋ ਜਾਣਗੇ, ਫਿਰ ਮੈਂ ਤੁਹਾਨੂੰ ਦਿਖਾਨੀ ਆ ਬਾਅਦ ਵਿੱਚ। ਹੁਣ ਆਪਾਂ ਲਵਾਂਗੇ ਇੱਥੇ ਇੱਕ ਭਾਂਡਾ ਤੇ ਉਹਦੇ ਵਿੱਚ ਪਾਵਾਂਗੇ ਇੱਕ ਕੱਪ ਗੁੜ। ਦੋ ਕੱਪ ਪੋਹਾ ਹੈ ਤੇ ਇੱਕ ਕੱਪ ਗੁੜ। ਗੁੜ ਨੂੰ ਮੈਂ ਇਸ ਤਰ੍ਹਾਂ ਛੋਟਾ ਛੋਟਾ ਤੋੜ ਲਿਆ ਹੈ ਤੇ ਗੁੜ ਦੀ ਜਗ੍ਹਾ ਨਾ ਆਪਾਂ ਗੁੜ ਵਾਲੀ ਸ਼ੱਕਰ ਵੀ ਲੈ ਸਕਦੇ ਹਾਂ। ਤੇ ਇਹ ਜਿਹੜੀ ਰੈਸਿਪੀ ਹੈ ਨਾ, ਯਾਨੀ ਗੁੜ ਵਾਲਾ ਪੋਹਾ, ਤੇ ਇਹ ਗੁੜ ਨਾਲ ਹੀ ਬਣਾਇਓ ਮਿੱਠੇ ਪੋਹੇ ਨੂੰ, ਚੀਨੀ ਨਾਲ ਨਾ ਬਣਾਇਓ, ਕਿਉਂਕਿ ਗੁੜ ਇੱਕ ਤਾਂ ਹੈਲਦੀ ਵੀ ਹੁੰਦਾ ਤੇ ਨਾਲ ਇਹਦਾ ਸਵਾਦ ਵੀ ਵਧੀਆ ਬਣੇਗਾ। ਤੇ ਹੁਣ ਇਹਦੇ ਵਿੱਚ ਪਾਵਾਂਗੇ ਇੱਕ ਕੱਪ ਪਾਣੀ। ਉਸੇ ਹੀ ਕੱਪ ਨਾਲ ਗੁੜ ਲਿਆ ਹੈ, ਉਸੇ ਨਾਲ ਹੀ ਪਾਣੀ ਲੈਣਾ ਹੈ ਤੇ ਇਸੇ ਕੱਪ ਨਾਲ ਹੀ ਮੈਂ ਪੋਹਾ ਨਾਪਿਆ। ਤੇ ਜੋ ਵੀ ਆਪਾਂ ਨਾਪ ਲੈਣਾ ਇਸੇ ਕੱਪ ਨਾਲ ਲੈਣਾ ਹੈ। ਕੱਪ ਜਾਂ ਕੌਲੀ ਜਾਂ ਕੋਈ ਵੀ ਭਾਂਡਾ ਇੱਕੋ ਹੀ ਲੈਣਾ ਹੈ ਸੇਮ। ਤੇ ਹੁਣ ਗੈਸ ਦੀ ਫਲੇਮ ਨੂੰ ਇੱਥੇ ਕਰਾਂਗੇ ਔਨ ਤੇ ਗੈਸ ਔਨ ਕਰਕੇ ਨਾ ਆਪਾਂ ਇਹਨੂੰ ਮੈਲਟ ਹੋਣ ਤੱਕ ਪਕਾਉਣਾ ਹੈ, ਯਾਨੀ ਕਿ ਗੁੜ ਚੰਗੀ ਤਰ੍ਹਾਂ ਪਾਣੀ ਵਿੱਚ ਘੁਲ ਜਾਵੇ ਇੰਨਾ ਕਿ ਇਹਨੂੰ ਪਕਾਉਣਾ ਹੈ। ਕੋਈ ਇੱਥੇ ਕੋਈ ਤਾਰ ਦੀ ਚਾਸ਼ਨੀ ਨਹੀਂ ਬਣਾਣੀ। ਬਸ ਜਦੋਂ ਮਿਕਸ ਹੋ ਜਾਵੇ ਨਾ ਤੇ ਉਸ ਤੋਂ ਬਾਅਦ ਇੱਕ ਮਿੰਟ ਹੋਰ ਪਕਾਉਣਾ ਹੈ, ਉਹ ਮੈਂ ਤੁਹਾਨੂੰ ਹੁਣੇ ਦਿਖਾਨੀ ਆ। ਤੇ ਹੁਣ ਤੁਸੀਂ ਇੱਥੇ ਵੇਖ ਸਕਦੇ ਹੋ ਜੀ, ਜਿਹੜਾ ਗੁੜ ਹੈ ਪਾਣੀ 'ਚ ਚੰਗੀ ਤਰ੍ਹਾਂ ਘੁਲ ਗਿਆ ਹੈ, ਹੈਨਾ। ਤੇ ਪਾਣੀ 'ਚ ਘੁਲਣ ਤੋਂ ਬਾਅਦ ਮੈਨੂੰ ਇੱਕ ਮਿੰਟ ਤੱਕ ਹੋਰ ਪਕਾ ਲਿਆ ਤੇ ਇਹ ਸਾਡਾ ਗੋਲਡਨ ਸਿਰਪ ਯਾਨੀ ਕਿ ਗੁੜ ਵਾਲਾ ਮਿੱਠਾ ਪਾਣੀ ਬਣ ਕੇ ਤਿਆਰ ਹੈ। ਤੇ ਹੁਣ ਇੱਥੇ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬੰਦ ਤੇ ਇਹਨੂੰ ਰੱਖ ਦੇਵਾਂਗੇ ਇੱਕ ਸਾਈਡ ਤੇ।
ਤੇ ਹੁਣ ਗੈਸ ਤੇ ਰੱਖਾਂਗੇ ਇੱਕ ਕੜਾਈ ਤੇ ਕੜਾਈ ਦੇ ਵਿੱਚ ਪਾਵਾਂਗੇ ਇੱਕ ਵੱਡਾ ਚਮਚ ਘਿਓ ਦਾ ਤੇ ਇਹਨੂੰ ਆਪਾਂ ਥੋੜਾ ਜਿਹਾ ਗਰਮ ਕਰ ਲਵਾਂਗੇ। ਤੇ ਜਦੋਂ ਘਿਓ ਹਲਕਾ ਜਿਹਾ ਗਰਮ ਹੋ ਜਾਏਗਾ ਨਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਦੋ ਹਿੱਸਿਆਂ 'ਚ ਕੀਤੇ ਹੋਏ ਕਾਜੂ, ਸੱਤ ਤੋਂ ਅੱਠ, ਸੱਤ ਤੋਂ ਅੱਠ ਕੱਟੇ ਹੋਏ ਬਦਾਮ ਤੇ ਥੋੜੀ ਜਿਹੀ ਚਰੌਂਜੀ। ਤੇ ਡਰਾਈ ਫਰੂਟ ਤੁਸੀਂ ਇੱਥੇ ਆਪਣੀ ਮਨਪਸੰਦ ਕੋਈ ਵੀ ਲੈ ਸਕਦੇ ਹੋ। ਜਿਹੜੇ ਡਰਾਈ ਫਰੂਟਸ ਤੁਹਾਨੂੰ ਪਸੰਦ ਹੋਣ ਉਹ ਤੁਸੀਂ ਇੱਥੇ ਲੈ ਲਵੋ ਤੇ ਬਿਨਾਂ ਡਰਾਈ ਫਰੂਟਸ ਤੋਂ ਵੀ ਇਹ ਪੋਹਾ ਤੁਸੀਂ ਬਣਾ ਸਕਦੇ ਹੋ, ਤਾਂ ਵੀ ਬਹੁਤ ਸਵਾਦ ਬਣਦਾ ਹੈ। ਤੇ ਇਹਨਾਂ ਨੂੰ ਹੁਣ ਆਪਾਂ ਗੈਸ ਦੀ ਮੀਡੀਅਮ ਫਲੇਮ ਤੇ ਲਗਾਤਾਰ ਚਲਾਉਂਦੇ ਹੋਏ ਫਰਾਈ ਕਰ ਲੈਣਾ ਹੈ। ਤੇ ਕਾਜੂ ਬਦਾਮ ਨੂੰ ਨਾ ਆਪਾਂ ਹਲਕਾ ਜਿਹਾ ਬਰਾਊਨ ਕਲਰ ਆਉਣ ਤੱਕ ਹੀ ਫਰਾਈ ਕਰਨਾ ਹੈ, ਬਹੁਤ ਜ਼ਿਆਦਾ ਬਰਾਊਨ ਨਹੀਂ ਕਰਨਾ, ਨਹੀਂ ਤੇ ਇਹਨਾਂ ਚੋਂ ਫਿਰ ਸਵਾਦ ਕੌੜਾ ਜਿਹਾ ਆਉਂਦਾ ਹੈ। ਤੇ ਤੁਸੀਂ ਵੇਖ ਸਕਦੇ ਹੋ ਹਲਕੇ ਹਲਕੇ ਫਰਾਈ ਹੋ ਗਏ ਨੇ, ਹੈ ਨਾ, ਬਹੁਤ ਸੋਹਣਾ ਕਲਰ ਆ ਗਿਆ। ਬਸ ਇਹਨਾਂ ਨੂੰ ਹੁਣ ਆਪਾਂ ਘਿਓ ਚੋਂ ਕੱਢ ਕੇ ਇੱਕ ਪਲੇਟ 'ਚ ਰੱਖ ਲਵਾਂਗੇ। ਤੇ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਡਰਾਈ ਫਰੂਟਸ ਕੋਈ ਵੀ ਲੈ ਸਕਦੇ ਹੋ, ਤੇ ਜਿਵੇਂ ਮੈਂ ਵੱਡੇ ਵੱਡੇ ਮੋਟੇ ਮੋਟੇ ਜਿਹੇ ਕੱਟੇ ਨੇ, ਤੁਸੀਂ ਬਰੀਕ ਕੱਟ ਕੇ ਵੀ ਪਾ ਸਕਦੇ ਹੋ। ਤੇ ਇੱਥੇ ਪਿਸਤਾ ਵੀ ਪਾ ਸਕਦੇ ਹੋ, ਅਖਰੋਟ ਵੀ ਪਾ ਸਕਦੇ ਹੋ। ਤੇ ਇਹਨਾਂ ਨੂੰ ਵੀ ਹੁਣ ਆਪਾਂ ਇੱਕ ਸਾਈਡ ਤੇ ਰੱਖ ਲਵਾਂਗੇ। ਤੇ ਹੁਣ ਇੱਥੇ ਹਲਕੇ ਗਰਮ ਘਿਓ ਦੇ ਵਿੱਚ ਆਪਾਂ ਪਾਵਾਂਗੇ ਇੱਕ ਵੱਡਾ ਚਮਚ ਭਰ ਕੇ ਤਿਲ, ਨਾਲ ਹੀ ਪਾਵਾਂਗੇ ਇੱਕ ਵੱਡਾ ਚਮਚ ਭਰ ਕੇ ਖਸਖਸ। ਤਿਲ ਔਰ ਖਸਖਸ ਦੋਨੋਂ ਹੀ ਬਹੁਤ ਹੈਲਦੀ ਹੁੰਦੇ ਆ। ਜਿਹੜੀ ਖਸਖਸ ਹੈ ਦਿਮਾਗ ਵਾਸਤੇ ਬਹੁਤ ਹੀ ਤੇਜ਼ ਹੁੰਦੀ ਹੈ, ਅੱਛੀ ਹੁੰਦੀ ਹੈ, ਮਤਲਬ ਦਿਮਾਗ ਤੇਜ਼ ਹੁੰਦਾ ਇਹਦੇ ਨਾਲ। ਤੇ ਪੜਨ ਵਾਲੇ ਬੱਚਿਆਂ ਵਾਸਤੇ ਤਾਂ ਖਸਖਸ ਜ਼ਰੂਰ ਦੇਣੀ ਚਾਹੀਦੀ ਹੈ ਖਾਣ ਨੂੰ। ਤੇ ਕੁੱਲ ਮਿਲਾ ਕੇ ਪੂਰੀ ਰੈਸਿਪੀ ਬਹੁਤ ਹੀ ਹੈਲਦੀ ਬਣਨ ਵਾਲੀ ਹੈ। ਤੇ ਜਦੋਂ ਖਸਖਸ ਔਰ ਤਿਲ ਥੋੜੇ ਜਿਹੇ ਭੁੱਜ ਜਾਣ ਨਾ, ਸੜਨੇ ਨਹੀਂ ਚਾਹੀਦੇ, ਤੇ ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਕੱਪ ਹੈ ਕੱਦੂਕਸ ਕੀਤਾ ਹੋਇਆ ਖੋਪਾ, ਜਿਹੜਾ ਸੁੱਕਾ ਖੋਪਾ ਹੁੰਦਾ ਹੈ। ਇਹਨੂੰ ਮੈਂ ਉਸੇ ਕੱਪ ਨਾਲ ਨਾਪਿਆ ਹੈ ਜਿਹੜੇ ਕੱਪ ਨਾਲ ਗੁੜ ਔਰ ਪਾਣੀ ਔਰ ਪੋਹਾ ਨਾਪਿਆ। ਤੇ ਇਹ ਜਿਹੜਾ ਖੋਪਾ ਹੈ ਨਾ ਸੁੱਕਾ, ਇਹਦੀ ਜਗ੍ਹਾ ਤੁਸੀਂ ਤਾਜ਼ਾ ਨਾਰੀਅਲ ਵੀ ਲੈ ਸਕਦੇ ਹੋ, ਪਰ ਕੀ ਹੈ ਨਾ ਕਿ ਤਾਜ਼ਾ ਨਾਰੀਅਲ ਹਮੇਸ਼ਾ ਘਰ ਵਿੱਚ ਨਹੀਂ ਹੁੰਦਾ, ਆਪਾਂ ਨੂੰ ਸਪੈਸ਼ਲ ਲਿਆਉਣਾ ਪੈਂਦਾ ਹੈ। ਤੇ ਜਿਹੜਾ ਖੋਪਾ ਹੁੰਦਾ ਹੈ ਉਹ ਅਕਸਰ ਘਰ ਵਿੱਚ ਹੁੰਦਾ ਹੀ ਹੈ। ਤੇ ਤੁਸੀਂ ਦੋਨਾਂ ਚੋਂ ਕੋਈ ਵੀ ਪਾ ਸਕਦੇ ਹੋ, ਦੋਨਾਂ ਨਾਲ ਹੀ ਇਹ ਰੈਸਿਪੀ ਬਹੁਤ ਹੀ ਵਧੀਆ ਬਣਦੀ ਹੈ। ਤੇ ਹੁਣ ਇਹ ਖੋਪੇ ਨੂੰ ਆਪਾਂ ਪਾ ਕੇ ਨਾ ਇਹਦੇ ਵਿੱਚ ਘਿਓ ਦੇ ਵਿੱਚ ਮਿਕਸ ਕਰਕੇ ਤੇ ਥੋੜਾ ਜਿਹਾ ਭੁੰਨਣਾ ਹੈ, ਹਲਕਾ ਜਿਹਾ ਕਲਰ ਚੇਂਜ ਹੋਣ ਤੱਕ ਬਸ। ਤੇ ਖੋਪਾ ਭੁੰਨਣ ਤੋਂ ਬਾਅਦ ਨਾ ਮੈਂ ਇਹਦੇ ਵਿੱਚ ਇਹ ਭਿਉਂ ਕੇ ਰੱਖਿਆ ਹੋਇਆ ਜਿਹੜਾ ਆਪਾਂ ਧੋਤਾ ਸੀ ਨਾ ਪੋਹਾ, ਉਹ ਪਾ ਦਿੱਤਾ ਹੈ। ਤੇ ਪੋਹਾ ਪਾਉਣ ਦੀ ਵੀਡੀਓ ਬਣ ਨਹੀਂ ਪਾਈ, ਮੈਂ ਮਾਫੀ ਚਾਹੁੰਦੀ ਹਾਂ। ਤੇ ਉਸ ਤੋਂ ਅਗਲੀ ਵੀਡੀਓ ਹੁਣ ਮੈਂ ਤੁਹਾਨੂੰ ਦਿਖਾਨੀ ਆ। ਤੇ ਪੋਹਾ ਤੁਸੀਂ ਵੇਖ ਸਕਦੇ ਹੋ ਇੱਕਦਮ ਮਤਲਬ ਕਿ ਸੁੱਕੇ ਵਰਗਾ ਲੱਗਦਾ ਪਿਆ ਹੈ ਨਾ, ਭਿੱਜਿਆ ਵੀ ਹੈ ਤੇ ਆਪਾਂ ਧੋ ਕੇ ਵੀ ਪਾਇਆ ਹੈ ਤੇ ਇੱਕਦਮ ਸੁੱਕਾ ਸੁੱਕਾ ਵੀ ਹੈ, ਥੋੜਾ ਜਿਹਾ ਨਰਮ ਹੋ ਗਿਆ ਹੈ। ਤੇ ਹੁਣ ਇਹਨੂੰ ਆਪਾਂ ਇਹਦੇ ਵਿੱਚ ਮਿਕਸ ਕਰ ਦੇਣਾ ਹੈ। ਤੇ ਮਿਕਸ ਕਰਕੇ ਨਾ ਤੇ ਇੱਕ ਮਿੰਟ ਭੁੰਨਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕੱਪ ਦਾ ਚੌਥਾ ਹਿੱਸਾ ਦੁੱਧ। ਤੇ ਦੁੱਧ ਪਾ ਕੇ ਨਾ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬੰਦ ਤੇ ਇਹਨੂੰ ਮਿਕਸ ਕਰਕੇ ਦੁੱਧ ਨੂੰ ਤੇ ਪੋਹੇ ਨੂੰ, ਸਾਰੀਆਂ ਚੀਜ਼ਾਂ ਨੂੰ ਆਪਾਂ ਇਹਨਾਂ ਨੂੰ ਦੇਣਾ ਹੈ ਹੁਣ ਢੱਕ। ਇੱਕ ਡੇਢ ਮਿੰਟ ਵਾਸਤੇ ਇਸ ਤਰ੍ਹਾਂ ਹੀ ਢੱਕ ਕੇ ਪਿਆ ਰਹਿਣ ਦੇਵਾਂਗੇ। ਤੇ ਇੱਕ ਮਿੰਟ ਤੱਕ ਢੱਕ ਕੇ ਰੱਖਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇਹ ਗੁੜ ਵਾਲਾ ਮਿੱਠਾ ਪਾਣੀ। ਇਹਨੂੰ ਛਾਣ ਕੇ ਪਾਵਾਂਗੇ ਤੇ ਗੁੜ ਦੇ ਵਿੱਚ ਜਿਹੜੀ ਵੀ ਕਿਰਕ ਵਗੈਰਾ ਹੁੰਦੀ ਹੈ, ਇੰਪਿਉਰਿਟੀਜ਼ ਹੁੰਦੀਆਂ ਨੇ, ਉਹ ਵੱਖਰੀਆਂ ਹੋ ਜਾਣਗੀਆਂ, ਮਤਲਬ ਕਿ ਛਾਨਣੀ 'ਚ ਰਹਿ ਜਾਣਗੀਆਂ ਤੇ ਸਾਫ਼ ਪਾਣੀ ਜਿਹੜਾ ਹੈ ਉਹ ਪੋਹਿਆਂ ਵਿੱਚ ਚਲਾ ਜਾਏਗਾ। ਤੇ ਹੁਣ ਆਪਾਂ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਔਨ।
ਤੇ ਇਹਨੂੰ ਹੁਣ ਆਪਾਂ ਮਿਕਸ ਕਰ ਦਵਾਂਗੇ ਗੁੜ ਵਾਲੇ ਪਾਣੀ ਨੂੰ। ਦੁੱਧ ਪਾ ਕੇ ਰੱਖਣ ਨਾਲ ਕੀ ਹੈ ਕਿ ਪੋਹੇ ਜਿਹੜੇ ਨੇ ਬਾਅਦ ਵਿੱਚ ਨਰਮ ਲੱਗਦੇ ਨੇ ਖਾਣ ਵਿੱਚ ਤੇ ਨਾਲੇ ਸਵਾਦ ਵੀ ਬਹੁਤ ਵਧੀਆ ਆਉਂਦਾ ਹੈ। ਤੇ ਨਾਲ ਹੀ ਪਾ ਦੇਵਾਂਗੇ ਫਰਾਈ ਕੀਤੇ ਹੋਏ ਡਰਾਈ ਫਰੂਟਸ। ਇੱਕ ਛੋਟਾ ਚਮਚ ਭਰ ਕੇ ਪਾਵਾਂਗੇ ਸੌਂਫ ਦਾ ਪਾਊਡਰ। ਇਹ ਜਗ੍ਹਾ ਤੁਸੀਂ ਸਾਬਤ ਸੌਂਫ ਵੀ ਪਾ ਸਕਦੇ ਹੋ, ਜਦੋਂ ਤੜਕੇ ਦੇ ਵਿੱਚ ਤਿਲ ਔਰ ਖਸਖਸ ਤੜਕਾਈਏ ਨਾ, ਉਦੋਂ ਪਾ ਸਕਦੇ ਹੋ ਸਾਬਤ ਸੌਂਫ। ਤੇ ਹੁਣ ਮੈਂ ਇਹਦੇ ਵਿੱਚ ਪਾਵਾਂਗੀ ਥੋੜਾ ਜਿਹਾ ਜਾਇਫਲ। ਜੇ ਜਾਇਫਲ ਦਾ ਪਾਊਡਰ ਹੈਗਾ ਤੇ ਪਾਊਡਰ ਪਾ ਦਿਓ, ਨਹੀਂ ਤੇ ਇਸ ਤਰ੍ਹਾਂ ਕੱਦੂਕਸ ਕਰਕੇ ਪਾ ਦਿਓ। ਥੋੜਾ ਜਿਹਾ ਜਾਇਫਲ ਪਾਣਾ ਹੈ, ਯਾਨੀ ਕਿ ਜਾਇਫਲ ਦਾ ਚੌਥਾ ਹਿੱਸਾ। ਜਾਇਫਲ ਦਾ ਸਵਾਦ ਇਹਦੇ ਵਿੱਚ ਬਹੁਤ ਹੀ ਵਧੀਆ ਆਉਂਦਾ ਹੈ ਗੁੜ ਵਾਲੇ ਪੋਹਿਆਂ ਦੇ ਵਿੱਚ। ਤੇ ਜੇ ਤੁਹਾਨੂੰ ਜਾਇਫਲ ਦਾ ਫਲੇਵਰ ਨਹੀਂ ਪਸੰਦ ਨਾ, ਤੇ ਤੁਸੀਂ ਇਲਾਇਚੀ ਦਾ ਫਲੇਵਰ ਪਾ ਸਕਦੇ ਹੋ। ਦੋਵਾਂ ਚੋਂ ਕੋਈ ਇੱਕ ਫਲੇਵਰ ਪਾ ਲਓ, ਬਹੁਤ ਹੀ ਸਵਾਦ ਲੱਗਦੇ ਨੇ ਜਿਹੜੇ ਮਿੱਠੇ ਪੋਹੇ ਨੇ। ਤੇ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਕਰ ਦਵਾਂਗੇ ਮਿਕਸ। ਤੇ ਮਿਕਸ ਕਰਕੇ ਨਾ ਇਹ ਜਿਹੜਾ ਆਪਾਂ ਗੁੜ ਵਾਲਾ ਪਾਣੀ ਪਾਇਆ, ਇਹਨੂੰ ਸੁੱਕਣ ਤੱਕ ਆਪਾਂ ਇਹਨੂੰ ਪਕਾਉਣਾ ਹੈ। ਤੇ ਇੱਥੇ ਦੇਖੋ ਜੀ, ਜਿਹੜਾ ਗੁੜ ਵਾਲਾ ਪਾਣੀ ਸੀ ਨਾ, ਉਹ ਸਾਰਾ ਸੁੱਕ ਗਿਆ। ਇਹਨਾਂ ਨੂੰ ਮੈਂ ਗੈਸ ਦੀ ਫੁੱਲ ਫਲੇਮ ਤੇ ਪਕਾਇਆ ਹੈ ਪਾਣੀ ਸੁੱਕਣ ਤੱਕ। ਤੇ ਪਹਿਲਾਂ ਆਪਾਂ ਇੱਕ ਵੱਡਾ ਚਮਚ ਘਿਓ ਦਾ ਪਾਇਆ ਤੇ ਇੱਕ ਵੱਡਾ ਚਮਚ ਘਿਓ ਦਾ ਹੁਣ ਪਾਵਾਂਗੇ। ਆ ਮਿੱਠੀਆਂ ਚੀਜ਼ਾਂ ਨੇ, ਘਿਓ ਨਾਲ ਬਹੁਤ ਹੀ ਸਵਾਦ ਲੱਗਦੀਆਂ ਨੇ, ਸਵਾਦ ਵਧੀਆ ਆਉਂਦਾ ਹੈ ਘਿਓ ਨਾਲ, ਜਿਵੇਂ ਆਪਾਂ ਹਲਵੇ ਵਗੈਰਾ 'ਚ ਪਾਉਂਦੇ ਆ ਹਨਾ। ਤੇ ਘਿਓ ਨੂੰ ਹੁਣ ਕਰ ਦਵਾਂਗੇ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ। ਨਮਕੀਨ ਪੋਹਾ ਤੇ ਤੁਸੀਂ ਬੜੀ ਵਾਰੀ ਬਣਾ ਕੇ ਖਾਧਾ ਹੈ, ਕੀ ਤੁਸੀਂ ਇਸ ਤਰ੍ਹਾਂ ਦਾ ਗੁੜ ਵਾਲਾ ਮਿੱਠਾ ਪੋਹਾ ਬਣਾ ਕੇ ਖਾਧਾ ਹੈ? ਜੇ ਖਾਧਾ ਹੈ ਫਿਰ ਤਾਂ ਬਹੁਤ ਹੀ ਵਧੀਆ ਹੈ, ਜੇਕਰ ਨਹੀਂ ਤਾਂ ਜ਼ਰੂਰ ਬਣਾ ਕੇ ਖਾਇਓ। ਇਹ ਬਹੁਤ ਹੀ ਹੈਲਦੀ ਤੇ ਟੇਸਟੀ ਡਿਸ਼ ਹੈ ਔਰ ਬਹੁਤ ਹੀ ਜਲਦੀ ਬਣ ਵੀ ਜਾਂਦੀ ਹੈ। ਇਹ ਕਿਤੇ ਗੁੜ ਵਾਲੇ ਚੌਲਾਂ ਨਾਲੋਂ ਘੱਟ ਨਹੀਂ ਹੈ, ਬਲਕਿ ਉਹਨਾਂ ਵਰਗਾ ਹੀ ਸਵਾਦ ਆਉਂਦਾ ਹੈ। ਤੇ ਬਸ ਹੁਣ ਇੱਥੇ ਗੈਸ ਦੀ ਫਲੇਮ ਨੂੰ ਕਰ ਦਵਾਂਗੇ ਆਪਾਂ ਬੰਦ। ਤੇ ਜੇਕਰ ਤੁਹਾਨੂੰ ਇਹ ਰੈਸਿਪੀ ਚੰਗੀ ਲੱਗੀ ਹੈ ਨਾ, ਤੇ ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਇਹ ਲਓ ਜੀ, ਹੁਣ ਸਾਡਾ ਇਹ ਗੁੜ ਵਾਲਾ ਬਹੁਤ ਹੀ ਸਵਾਦੀ ਮਿੱਠਾ ਪੋਹਾ ਬਣ ਕੇ ਤਿਆਰ ਹੈ। ਇਹਨੂੰ ਗਰਮ ਗਰਮ ਖਾਓ, ਠੰਡਾ ਖਾਓ, ਬਹੁਤ ਹੀ ਸਵਾਦ ਲੱਗਦਾ ਹੈ। ਇਹ ਗੁੜ ਵਾਲੇ ਮਿੱਠੇ ਪੋਹੇ ਨੂੰ ਤੁਸੀਂ ਜਦੋਂ ਮਰਜ਼ੀ ਬਣਾ ਕੇ ਖਾਓ, ਜਦੋਂ ਤੁਹਾਡਾ ਕੋਈ ਮਿੱਠਾ ਖਾਣ ਨੂੰ ਦਿਲ ਕਰੇ ਨਾ, ਉਦੋਂ ਇਹਨੂੰ ਫਟਾਫਟ ਬਣਾਓ ਤੇ ਖਾਓ, ਕਿਉਂਕਿ ਗੁੜ ਵਾਲੇ ਚੌਲਾਂ ਨੂੰ ਬਣਨ 'ਚ ਤੇ ਥੋੜਾ ਜਿਹਾ ਟਾਈਮ ਲੱਗਦਾ ਹੈ, ਪਰ ਇਹ ਗੁੜ ਵਾਲੇ ਪੋਹੇ ਬਹੁਤ ਹੀ ਛੇਤੀ ਬਣ ਜਾਂਦੇ ਨੇ। ਨਮਕੀਨ ਪੋਹਾ ਬਣਾਉਣ ਦੇ ਨਾਲ ਨਾਲ ਤੁਸੀਂ ਇੱਕ ਵਾਰੀ ਇਹ ਗੁੜ ਵਾਲਾ ਮਿੱਠਾ ਪੋਹਾ ਜ਼ਰੂਰ ਟਰਾਈ ਕਰਿਓ, ਤੁਹਾਨੂੰ ਬਹੁਤ ਪਸੰਦ ਆਏਗਾ। ਔਰ ਜੇਕਰ ਪਸੰਦ ਆਈ ਨਾ ਰੈਸਿਪੀ, ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ ਜੀ।